ਇਹਨਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਨੇ। ਉਹ ਵੀਡੀਓ 'ਚ ਕਹਿ ਰਹੇ ਨੇ, ਨਾ ਰਹੇ ਨਾ ਬਾਂਸ, ਨਾ ਬਜੇਗੀ ਬਾਂਸਰੀ। ਕਹਿੰਦੇ ਸਾਰੇ ਦਰ ਖੋਲ੍ਹ ਦਿਓ, ਡੋਬ ਦਿਓ ਪੰਜਾਬ ਲਹਿੰਦਾ ਤੇ ਚੜ੍ਹਦਾ, ਨਿਬੇੜ ਦਿਓ ਕੰਮ ਇਹਨਾਂ ਦਾ। ਪਰ ਇੱਕ ਗੱਲ ਸੁਣ ਲਿਓ, ਜਿੱਦਣ ਪੰਜਾਬ ਦੁਨੀਆ ਦੇ ਨਕਸ਼ੇ ਤੋਂ ਲਾਂਭੇ ਹੋਇਆ ਨਾ, ਇਹ ਭਾਰਤ ਲਾਂਭੇ ਹੋ ਜੂ, ਇਹ ਚੇਤਾ ਰੱਖ ਲਿਓ। ਕਿਉਂ? ਇਹ ਗੱਲ ਜੇ ਮੈਂ ਕਹਿੰਦਾ ਤੇ ਦਿੱਲੀ ਵਾਲਿਆਂ ਨੂੰ ਬੜੀ ਚੁਭਣੀ ਸੀ। ਹਿਮਾਚਲ ਦਾ ਇੱਕ ਬਜ਼ੁਰਗ ਸੀਗਾ 85 ਸਾਲ ਦਾ, ਉਹ ਕਹਿੰਦਾ ਪੰਜਾਬ ਬਚਾ ਲਓ, ਇਹ ਹੜ੍ਹਾਂ 'ਚ ਵੀ ਰੁੜ੍ਹਦਾ ਹੈ, ਇਹ ਨਸ਼ਿਆਂ 'ਚ ਵੀ ਰੁੜ੍ਹਦਾ ਹੈ, ਇਹ ਕਰਜ਼ੇ 'ਚ ਵੀ ਰੁੜ੍ਹਦਾ ਹੈ, ਇਹ ਪ੍ਰਵਾਸ ਵਿੱਚ ਵੀ ਰੁੜ੍ਹਦਾ ਹੈ, ਇਹ ਨਸ਼ੇੜੀ ਬਣਾ ਕੇ ਵੀ ਮਾਰਿਆ ਜਾਂਦਾ ਹੈ, ਇਹਨੂੰ ਨਕਲੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਨਕਲੀ ਸਪਰੇਆਂ ਦਿੱਤੀਆਂ ਜਾਂਦੀਆਂ ਨੇ, ਪਤਾ ਨਹੀਂ ਕਿੰਨੀ ਕੁ ਮਾਰ ਇਹਨੂੰ ਪੈ ਰਹੀ ਆ, ਇਹਨੂੰ ਬਚਾਓ। ਮੈਂ ਕਿਹਾ ਰੁੜ੍ਹ ਜਾਣ ਦਿਓ, ਹਿਮਾਚਲ ਹਰਿਆਣੇ ਨੂੰ ਪਾਣੀ ਮਿਲ ਜੂ। ਉਹ ਕਹਿੰਦਾ ਨਹੀਂ, ਅਸੀਂ ਪੰਜਾਬ ਦੇ ਲੋਕ ਹਾਂ। ਕੀ ਹੋਇਆ? ਅੱਜ ਉਸ ਪੰਜਾਬ ਨੂੰ ਹਿਮਾਚਲ ਹਰਿਆਣਾ ਕਹਿ ਦਿੱਤਾ। ਸਾਡੇ ਬਜ਼ੁਰਗ ਸ਼ੇਰੇ ਪੰਜਾਬ ਨਾਲ ਸਿਰ ਜੋੜ ਕੇ ਕੰਮ ਕਰਦੇ ਰਹੇ ਆ। ਅਸੀਂ ਉਹ ਪੰਜਾਬ ਦੇ ਵਾਸੀ ਹਾਂ। ਉਹ ਬਜ਼ੁਰਗ 85 ਸਾਲ ਦਾ ਹਿਮਾਚਲ 'ਚ ਰਹਿਣ ਵਾਲਾ ਕਹਿੰਦਾ, ਜਿਸ ਦਿਨ ਪੰਜਾਬ ਖਤਮ ਹੋਇਆ, ਭਾਰਤ ਦੇਸ਼ ਵਿੱਚੋਂ ਸਰਬੱਤ ਦੇ ਭਲੇ ਵਾਲਾ ਕਨਸੈਪਟ ਤਾਂ ਖਤਮ ਹੋਊ, ਮਨੁੱਖੀ ਅਧਿਕਾਰਾਂ ਵਾਲਾ, ਇਹ ਦੁਨੀਆ ਦੇ ਨਕਸ਼ੇ ਚੋਂ ਖਤਮ ਹੋ ਜੂ। ਉਸ ਬਜ਼ੁਰਗ ਦੇ ਬੋਲ ਸੀਗੇ। ਇਹ ਦਿੱਲੀ ਸੋਚਦੀ ਕਿ ਪੰਜਾਬ ਖਤਮ ਕਰਕੇ ਅਸੀਂ ਸੁੱਖ ਦੀ ਨੀਂਦ ਸੌਂ ਜਾਵਾਂਗੇ। ਸੁੱਖ ਦੀ ਨੀਂਦ ਹੀ ਤੁਸੀਂ ਪੰਜਾਬ ਕਰਕੇ ਸੁੱਤੇ ਹੋ। ਤੇ ਅੱਜ ਉਹਨਾਂ ਦਾ ਫਰਜ਼ ਬਣਦਾ ਸੀਗਾ ਇੱਧਰ ਧਿਆਨ ਦਿੰਦੇ, ਪਰ ਕਿਉਂ ਦਿੰਦੇ? ਕਿਉਂਕਿ ਡੋਬਿਆ ਹੀ ਉਹਨਾਂ ਨੇ।